ਸਾਥੀਓ ਨਮਸਕਾਰ, ਇੱਕ ਨਵੀਂ ਸੋਚ ਦੇ ਵਿੱਚ ਤੁਹਾਡਾ ਫੇਰ ਸਵਾਗਤ ਆ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਡਿਸਕਲੇਮਰ ਦੇ ਦੇਵਾਂ ਕਿ ਅਸੀਂ ਜੋ ਵੀ ਵੀਡੀਓ ਬਣਾਈ ਆ ਅੱਜ ਤੱਕ ਜਾਂ ਹੁਣ ਬਣਾ ਰਹੇ ਹਾਂ ਜਾਂ ਅੱਗੇ ਬਣਾਵਾਂਗੇ, ਉਹਦਾ ਮਕਸਦ ਸਿਰਫ ਔਰ ਸਿਰਫ ਨਕੋਦਰ ਦੇ ਜਨਤਾ ਨੂੰ ਜਾਗਰੂਕ ਕਰਨਾ ਹੈ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਉਹਨਾਂ ਦੇ ਆਲੇ ਦੁਆਲੇ ਕੀ ਹੋ ਰਿਹਾ ਹੈ। ਤੇ ਸਾਡੇ ਮਾਨਯੋਗ ਚੀਫ ਮਿਨਿਸਟਰ ਸਾਹਿਬ ਵੀ ਇਹੀ ਕਹਿੰਦੇ ਆ ਕਿ ਤੁਸੀਂ ਆਪਣੇ ਆਲੇ ਦੁਆਲੇ ਕੋਈ ਵੀ ਐਕਟੀਵਿਟੀ ਇਦਾਂ ਦੀ ਹੁੰਦੀ ਦੇਖੋ ਤਾਂ ਤੁਸੀਂ ਮੈਨੂੰ ਜ਼ਰੂਰ ਦੱਸੋ। ਅਸੀਂ ਉਹਨਾਂ ਦੀ ਗੱਲ ਦੇ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਦੀ ਅਸੀਂ ਗੱਲਬਾਤ ਸ਼ੁਰੂ ਕਰਦੇ ਹਾਂ।
ਨਮਸਕਾਰ ਸਾਥੀਓ, ਇਹ ਜੋ ਤੁਹਾਡੀ ਅੱਜ ਵੀਡੀਓ ਤੁਸੀਂ ਦੇਖੋਗੇ, ਜੋ ਸਾਨੂੰ ਮਹੱਲੇ ਤੋਂ ਮੈਸੇਜ ਮਿਲਿਆ ਕਿ ਵਾਰਡ ਨੰਬਰ ਸਤਾਰਾਂ ਆ, ਇਹ ਇਸੇ ਸਾਲ 'ਚ ਹੀ ਰੋਡ ਬਣੀ ਆ ਤੇ ਇਸ ਰੋਡ ਦੀ ਹਾਲਤ ਦੇਖਿਓ ਕਿੰਨੀ ਖਸਤਾ ਹੋ ਗਈ ਆ ਤੇ ਕੋਈ ਜ਼ਿੰਮੇਦਾਰ ਅਧਿਕਾਰੀ ਨਗਰ ਕੌਂਸਲਰ ਤੋਂ ਨਹੀਂ ਆਇਆ। ਤੇ ਤੁਸੀਂ ਇਸ ਵੀਡੀਓ ਜ਼ਰੂਰ ਦੇਖੋ।
ਬਹੁਤ ਧਿਆਨ ਨਾਲ ਜਰਾ ਇਸ ਵੀਡੀਓ ਨੂੰ ਦੇਖੋ। ਆ ਲੱਖਾਂ ਰੁਪਇਆ ਜਨਤਾ ਦਾ ਪੈਸਾ ਨਗਰ ਕੌਂਸਲ ਨੇ ਲਗਾਇਆ ਔਰ ਕੰਮ ਦੀ ਕੁਆਲਿਟੀ ਇੰਨੀ ਪੂਅਰ ਆ ਕਿ ਹਲੇ ਛੇ ਮਹੀਨੇ ਨਹੀਂ ਹੋਏ। ਕਿੰਨੇ? ਛੇ ਮਹੀਨੇ ਨਹੀਂ ਹੋਏ,
ਇੱਧਰ ਇਹਨਾਂ ਦਾ ਤੁਸੀਂ ਆਪਣੇ ਥੋੜੀ
ਛੇ ਮਹੀਨੇ ਨਹੀਂ ਹੋਏ ਇਸ ਰੋਡ ਨੂੰ ਬਣੇ ਨੂੰ ਤੇ ਆ ਹਾਲ ਦੇਖੋ ਕੀ ਹੋ ਗਿਆ। ਆ ਦੇਖੋ, ਰੋਡ ਪੂਰੀ ਡੈਮੇਜ ਹੋ ਚੁੱਕੀ ਹੈ। ਇਹ ਤੁਹਾਡੀ ਅਵੇਅਰਨੈਸ ਵਾਸਤੇ, ਨਕੋਦਰ ਦੇ ਲੋਕਾਂ ਦੀ ਅਵੇਅਰਨੈਸ ਵਾਸਤੇ ਵੀਡੀਓ ਬਣ ਰਹੀ ਆ ਕਿ ਜਿੱਥੇ ਵੀ ਕੰਮ ਹੁੰਦਾ ਹੈ ਉੱਥੇ ਬੋਰਡ ਨਹੀਂ ਲਗਾਇਆ ਜਾਂਦਾ ਕਿ ਉੱਥੇ ਉਸ ਕੰਮ ਦੀ ਮਿਆਦ ਕਿੰਨੀ ਆ, ਉਹਦੀ ਕੁਆਲਿਟੀ ਕੀ ਆ, ਉਹਦੀ ਗਾਰੰਟੀ ਕੀ ਆ। ਹੁਣ ਆਹ ਜੋ ਪੈਸੇ ਦੀ ਬਰਬਾਦੀ ਹੋਈ ਆ, ਆਮ ਜਨਤਾ ਦੇ ਪੈਸੇ ਦੀ ਬਰਬਾਦੀ ਹੋਈ ਆ, ਤੇ ਹੁਣ ਇਹਨੂੰ ਰਿਪੇਅਰ ਕਰਨ ਦਾ ਵੀ ਇੱਕ ਟੈਂਡਰ ਲਗਾ ਦਿੱਤਾ ਜਾਊਗਾ। ਹਲੇ ਛੇ ਮਹੀਨੇ ਹੋਈ ਨਹੀਂ ਇਹਨੂੰ ਬਣੀ ਨੂੰ। ਇੱਦਾਂ ਹੀ ਪੈਸਾ ਵੇਸਟ ਹੁੰਦਾ ਰਹਿੰਦਾ ਹੈ ਤੇ ਆਪਾਂ ਕਹਿੰਦੇ ਆ ਜੀ ਕਰੋੜਾਂ ਰੁਪਏ ਖਰਚ ਹੋਇਆ ਪਿਆ, ਫਿਰ ਵੀ ਨਕੋਦਰ ਦਾ ਹਾਲ ਮਾੜਾ ਹੈ।
ਆ ਥੱਲੇ ਦਿਖਾਈਓ ਡਿੱਗਾ ਹੋਇਆ
ਆਹ ਦੇਖੋ, ਰਾਤ ਨੂੰ ਅਗਰ ਇੱਥੋਂ ਕੋਈ ਆ ਰਿਹਾ ਹੋਵੇ, ਗਲਤੀ ਨਾਲ ਅਗਰ ਹਨੇਰੇ ਦੇ ਵਿੱਚ ਇੱਥੇ ਡਿੱਗੇ ਤਾਂ ਕਿੰਨਾ ਜ਼ਬਰਦਸਤ ਐਕਸੀਡੈਂਟ ਹੋਏਗਾ, ਕਿੰਨੀ ਸੱਟ ਲੱਗੇਗੀ ਉਹਨੂੰ।
ਇੱਧਰ ਦੀ।
ਧਿਆਨ ਨਾਲ ਦੇਖੋ। ਇੱਕ ਮਿੰਟ,
ਲਓ ਜੀ, ਕਿ ਨਗਰ ਪਾਲਿਕਾ ਦੇ ਪ੍ਰਧਾਨ ਦੀ ਕੋਈ ਜ਼ਿੰਮੇਵਾਰੀ ਨਹੀਂ ਇਸ ਵਿੱਚ। ਮੌਕਾ ਆ ਕੇ ਦੇਖਿਓ, ਮੌਕੇ ਤੇ ਤੁਰੰਤ ਇਹਨੂੰ ਕੰਮ ਕਰੇ ਜੋ ਹੋਣ ਵਾਲਾ ਆ।
ਤੇ
ਕਿਹੜਾ ਠੇਕੇਦਾਰ ਆ, ਕੋਈ ਬੋਰਡ ਨਹੀਂ ਲੱਗਾ ਹੈਗਾ, ਕੀ ਮਟੀਰੀਅਲ ਪੈਣਾ ਕੋਈ ਬੋਰਡ ਤੇ ਲਿਖਿਆ ਨਹੀਂ।
ਆਪਾਂ ਆਹ ਸਾਰੀ ਆਹ ਰੋਡ ਵੀ ਬੈਠੀ ਹੋਈ ਹੈ, ਇੱਧਰੋਂ ਇੱਧਰੋਂ ਵੀ ਬੈਠੀ ਹੋਈ ਹੈ, ਆਹ ਰੋਡ ਵੀ ਬਹਿ ਗਈ ਹੈ।
ਆ ਵੀ ਬਹਿ ਗਈ ਇੱਧਰ। ਇਹ ਅੰਕਲ ਜੀ ਕਿੰਨਾ ਚਿਰ ਹੋਇਆ ਇਹਨੂੰ ਬਣੀ ਨੂੰ?
ਸਾਲ ਵੀ ਨਹੀਂ ਹੋਇਆ।
ਇਸੇ ਸਾਲ 'ਚ ਹੀ ਬਣੀ ਆ।
ਇੱਕ ਸਾਲ ਦੇ ਅੰਦਰ ਦੇਖੋ ਜਨਤਾ ਦੇ ਟੈਕਸ ਦਾ ਪੈਸਾ ਕਿੱਦਾਂ ਬਰਬਾਦ ਕੀਤਾ। ਅਗਰ ਇਹਨੂੰ ਪ੍ਰੋਪਰਲੀ ਬਣਾਇਆ ਜਾਂਦਾ, ਅਗਰ ਇਹਦਾ ਥੱਲੇ ਦਾ ਬੇਸ ਪ੍ਰੋਪਰ ਬਣਾਇਆ ਜਾਂਦਾ ਤਾਂ ਇਹਦਾ ਇਹ ਹਾਲ ਨਹੀਂ ਹੋਣਾ ਸੀ।
ਇਹਦੀ ਗਹਿਰਾਈ ਨਾਲ ਜਾਂਚ ਹੋਣੀ ਚਾਹੀਦੀ ਆ।
ਇੱਧਰ ਇੱਧਰ ਦਿਖਾਓ, ਅੰਕਲ ਜੀ ਦਿਖਾ ਰਹੇ।
ਆ ਦੇਖੋ, ਤੇ ਸਾਰੀ ਬਹਿ ਗਈ ਹੈ।
ਹੈਂ?
ਆ ਸਾਰੀ ਬਹਿ ਗਈ ਹੈ।
ਆਹ ਦੇਖੋ, ਆਹ ਸਾਰੀ ਬਹਿ ਗਈ ਹੈ।
ਆ ਵੀ ਦਿਖਾਓ।
ਆਹ ਦੇਖੋ, ਆਹ ਕਿੰਨਾ ਖਤਰ।
ਤੁਹਾਡੀ ਵਾਰਡ ਦਾ ਕੌਂਸਲਰ ਕਿਹੜਾ ਜੀ?
ਬੱਬੂ ਭਾਟੀਆ।
ਬੱਬੂ ਭਾਟੀਆ। ਇਹ ਸਤਾਰਾਂ ਪੈਂਦੀ ਕਿ ਸੋਲਾਂ ਜੀ?
ਸਤਾਰਾਂ।
ਸਤਾਰਾਂ ਚ ਨਹੀਂ, ਬੱਬੂ ਭਾਟੀਆ ਨਹੀਂ, ਉਹ ਸੋਲਾਂ ਦੇ ਆ।
ਮੰਗੜ ਆ।
ਬੰਗੜ, ਹਾਂ, ਉਹਨਾਂ ਦੇ
ਇਹ ਇਹ ਸਤਾਰਾਂ ਵਾਰਡ ਆ ਹੌਲੀ ਨਹੀਂ, ਸੋਲਾਂ ਸੋਲਾਂ ਵਾਰਡ ਸਾਰਾ ਮਹੱਲਾ ਪੈਂਦਾ ਹੀ ਆ।
ਚਲੋ।
ਉਹ ਕਿਹਾ ਸੀਗਾ।
ਹਾਂਜੀ।
ਕਿਹਨਾਂ ਨੇ, ਕਿਹਦੀ ਗੱਲ ਕਰਦੇ ਆ?
ਮੰਗੜ ਦੀ ਨੂੰਹ ਦੀ।
ਅੱਛਾ ਜੀ।
ਉਹਨੇ ਕਿਹਾ ਸੀਗਾ, ਪੁੱਤ ਆ ਗਲੀ ਬਹਿ ਗਈ ਆ।
ਹਾਂ।
ਹਾਂਜੀ।
ਤੇ ਉਹ ਕਹਿੰਦਾ ਜੀ ਮੈਂ ਕੁਛ ਨਹੀਂ ਕਰ ਸਕਦਾ, ਮੁੜ ਪਿੱਛੋਂ ਟੈਂਡਰ ਪਾਸ ਹੋਊਗਾ ਤਾਂ ਫਿਰ ਲੱਗ ਪੈਣਾ।
ਜਿਹੜਾ ਟੈਂਡਰ ਪਾਸ ਹੋਣ ਤੋਂ ਬਾਅਦ ਤਾਂ ਇਹ ਬਣੀ ਆ, ਦੁਬਾਰਾ ਟੈਂਡਰ ਕਾਹਦਾ ਪਾਸ ਹੋਣਾ ਆ?
ਪੰਜ ਸਾਲ ਦਾ ਉਹਨਾਂ ਦਾ।
ਅੱਛਾ ਜੀ।
ਉਹਨਾਂ ਨੇ ਕਿਹਾ ਸੀ ਪੰਜ ਸਾਲ ਦਾ ਹੈਗਾ ਇਹ, ਪੰਜ ਸਾਲ ਚ ਆਪ ਬਣਾਵਾਂਗੇ।
ਹੂੰ।
ਹੂੰ ਤੇ ਕਿੰਨਾ ਚਿਰ ਹੋ ਗਿਆ ਇਹਨੂੰ ਇਦਾਂ ਡੈਮੇਜ ਹੋਈ ਨੂੰ?
ਥੋੜਾ ਚਿਰ ਹੀ ਹੋਇਆ ਆਹ ਜਿਹੜਾ ਹੁਣ ਪੈ ਗਿਆ।
ਅੱਛਾ ਜੀ, ਨਾਲ ਹੀ ਬਹਿ ਗਈ।
ਨਾਲ ਹੀ ਬਹਿ ਗਈ।
ਮਤਲਬ ਮਹੀਨਾ ਡੇਢ ਮਹੀਨਾ ਹੋਇਆ?
ਹਾਂ।
ਮਹੀਨੇ ਡੇਢ ਮਹੀਨੇ ਚ ਬਹਿ ਗਈ।
ਮੈਂ ਕਿਹਾ ਉਹ ਗਟਰ ਲੀਕ ਲੀਕ ਕਰਦਾ ਪਿਆ।
ਹਾਂ।
ਆ ਵੀ ਲੀਕ ਕਰਦਾ ਸੀਗਾ।
ਹੂੰ ਹੂੰ
ਇਹਨੇ ਜ਼ਿਆਦਾ ਨੁਕਸਾਨ ਨਹੀਂ ਕੀਤਾ ਉਹਨੇ ਜ਼ਿਆਦਾ, ਇਹਨਾਂ ਨਾਲ ਸਪੋਰਟ ਸੀਗੀ।
ਹੂੰ।
ਉਹਨਾਂ ਸਪੋਰਟ ਕੋਈ ਨਹੀਂ ਸੀਗੀ, ਉਹਨਾਂ ਬਹਿ ਗਈ ਹੈ।
ਉਹਨਾਂ ਬਹਿ ਗਈ।
ਜਨਵਰੀ 'ਚ ਬਣੀ ਆ ਤੇ ਇਹ ਮੈਨੂੰ ਲੱਗਦਾ ਛੇ ਸੱਤ ਮਹੀਨੇ ਹੋਏ ਆ ਬਣੀ ਨੂੰ।
ਹੂੰ।
ਆ ਬਾਰਿਸ਼ ਆਈ ਆ ਤੇ ਬੈਠ ਗਈ ਆ ਸਾਰੀ।
ਹੂੰ।
ਹਾਂਜੀ, ਤੇ ਇੱਥੋਂ ਮਤਲਬ ਉਹਨਾਂ ਨੇ ਸਹੀ ਵੀ ਨਹੀਂ ਕੀਤੀ ਆ। ਇੱਧਰਲੇ ਸਾਰੀ ਰੇੜ ਇੱਧਰ ਕੀਤੀ ਹੋਈ ਆ, ਸਾਡੇ ਦਰਵਾਜ਼ੇ 'ਚ ਪਾਣੀ ਖੜਾ ਹੋ ਜਾਂਦਾ ਹੈ।
ਅੱਛਾ।
ਹਾਂਜੀ।
ਤੇ ਤੁਸੀਂ ਇਹਦੀ ਕੰਪਲੇਂਟ ਕੀਤੀ ਕਿਤੇ?
ਉਹ ਦੇਖਣ ਆਏ ਸੀ, ਉਹਨਾਂ ਨੂੰ ਕਿਹਾ ਸੀ ਅਸੀਂ ਕਿ ਦੂਰੀ ਹਰ ਬਣਾ ਕੇ ਜਾਓ।
ਅੱਛਾ।
ਜਿੱਦਾਂ ਵਿਚਕਾਰੋਂ ਤਾਂ ਮਿੱਟੀ ਬੈਠ ਗਈ ਸੀ, ਸਾਈਡਾਂ ਤੇ ਮਿੱਟੀ ਨਹੀਂ ਨਾ ਬੈਠੀ, ਉਹਦੇ ਕਰਕੇ ਗਲੀ ਸਾਰੀ ਬਹਿ ਗਈ।
ਹੂੰ ਹੂੰ। ਠੀਕ ਹੈ। ਤੇ ਇਹ ਦੇਖੋ, ਇੱਥੋਂ ਦੇ ਲੋਕ ਵੀ ਦੇਖੋ ਕਹਿ ਰਹੇ ਹੈਗੇ ਆ ਕਿ ਰੋਡ ਦੀ ਕੁਆਲਿਟੀ ਬਿਲਕੁਲ ਸਹੀ ਨਹੀਂ ਹੈਗੀ। ਜੋ ਬਣਾ ਜਿਸ ਕੁਆਲਿਟੀ ਨਾਲ ਇਹਨੂੰ ਬਣਾਇਆ ਗਿਆ, ਜਿਸ ਦੇਖ ਰੇਖ ਨਾਲ ਬਣਾਇਆ ਗਿਆ, ਉਹਦੇ 'ਚ ਬਹੁਤ ਲਾਪਰਵਾਹੀ ਵਰਤੀ ਗਈ। ਅਗਰ ਸਹੀ ਤਰੀਕੇ ਨਾਲ, ਇਮਾਨਦਾਰੀ ਨਾਲ ਬਣਾਇਆ ਗਿਆ ਹੁੰਦਾ ਤੇ ਇਹ ਗਲੀ ਬਹਿਣੀ ਥੋੜ੍ਹੀ ਸੀਗੀ ਜੀ। ਕੀ ਕਹਿੰਦੇ ਸੀ?
ਮੈਂ ਕਿਹਾ ਪਹਿਲਾਂ ਤਾਂ ਉਹਨਾਂ ਨੇ ਬਣਾਉਣ ਲੱਗੇ ਬੜਾ ਟਾਈਮ ਲਾਇਆ ਉਹਨਾਂ ਨੇ, ਘੱਟੋ ਘੱਟ ਨਹੀਂ ਪਤਾ ਨਹੀਂ ਟੈਂਡਰ ਕਦ ਦਾ ਪਾਸ ਹੋਇਆ ਸੀਗਾ, ਦੋ ਤਿੰਨ ਸਾਲ ਹੋ ਗਏ ਸੀਗੇ।
ਅੱਛਾ।
ਤਾਂ ਗਲੀ ਮਸੀ ਇਹਨਾਂ ਨੇ ਬਣਾਈ ਆ, ਬਣੀ ਤੇ ਫੇਰ ਬੈਠ ਗਈ ਸਾਰੀ ਗਲੀ।
ਹੂੰ।
ਸਾਈਡਾਂ ਤੋਂ ਅੰਦਰ ਨੂੰ ਚਲ ਗਈ ਆ ਪਲਾਟਾਂ 'ਚ।
ਹੂੰ ਹੂੰ ਹੂੰ
ਸਾਰੀ ਬਹਿ ਗਈ।
ਤੇ ਦੇਖੋ ਜੀ, ਜਨਤਾ ਦੇ ਜਿਹੜਾ ਟੈਕਸ ਦਾ ਪੈਸਾ ਅਗਰ ਇੱਕ ਵਾਰੀ ਉਹਨੂੰ ਤਰੀਕੇ ਨਾਲ ਖਰਚ ਕੀਤਾ ਜਾਵੇ ਤੇ ਰੋਡ ਬਹਿਣੀ ਨਹੀਂ ਸੀਗੀ। ਤੇ ਉਸੇ ਹੀ ਪੈਸੇ ਦੇ ਨਾਲ ਇਹਨਾਂ ਇਸ ਮੁਹੱਲੇ ਦੇ ਵਾਸੀਆਂ ਦਾ ਅਸੀਂ ਹੋਰ ਕੋਈ ਭਲਾ ਕਰ ਸਕਦੇ ਸੀ। ਇੱਥੇ ਕੈਮਰੇ ਲੱਗ ਸਕਦੇ ਸੀ ਉਸ ਪੈਸੇ ਦੇ ਨਾਲ, ਇੱਥੇ ਚੌਂਕੀਦਾਰ ਰੱਖਿਆ ਜਾ ਸਕਦਾ ਸੀਗਾ, ਇੱਥੇ ਬੱਚਿਆਂ ਦੀ ਇੱਕ ਲਾਇਬ੍ਰੇਰੀ ਬਣ ਸਕਦੀ ਸੀਗੀ ਉਸ ਪੈਸਿਆਂ ਦੇ ਨਾਲ, ਬੱਚਿਆਂ ਲਈ ਕੰਪਿਊਟਰ ਆ ਸਕਦੇ ਸੀ ਉਸ ਪੈਸਿਆਂ ਦੇ ਨਾਲ।
ਪਰ ਕੀਤਾ ਕੀ ਗਿਆ? ਉਹ ਇੱਕ
ਨਾ ਬੱਚਿਆਂ ਵਾਸਤੇ ਜੀ ਕੋਈ ਪਾਰਕ ਬਣਾਈ ਗਈ, ਬੱਚੇ ਵੀ ਇਸ ਪਾਰਕ 'ਚ ਆ ਕੇ ਬੈ- ਬੈਠਣ, ਖੇਲਣ, ਕੋਈ ਵੀ ਇਦਾਂ ਦੀ ਜੇ ਰੋਡ ਗਲੀ ਬਣਾਈ ਦਿੱਤੀ ਹੈ ਤਾਂ ਉਹ ਵੀ ਬਹਿ ਗਈ।
ਹੂੰ ਉਹ ਵੀ ਬਹਿ ਗਏ। ਤੇ ਮੈਂ ਇੱਕ ਵਾਰੀ ਫੇਰ ਰਿਕੁਐਸਟ ਕਰਦਾ ਵਾਂ ਕਿ ਪਲੀਜ਼ ਜੋ ਵੀ ਪੈਸਾ ਖਰਚਿਆ ਜਾਵੇ, ਉਹਨੂੰ ਇਮਾਨਦਾਰੀ ਨਾਲ ਖਰਚੋ, ਉਹਦਾ ਪੂਰਾ ਹਿਸਾਬ ਜਨਤਾ ਨੂੰ ਦਿਓ, ਕਿਉਂਕਿ ਜਨਤਾ ਦੇ ਖੂਨ ਪਸੀਨੇ ਦੀ ਇਹ ਕਮਾਈ ਹੈਗੀ ਆ, ਜਿਹਦੇ ਕਾਰਨ ਉਹ ਪੈਸਾ ਪਹਿਲਾਂ ਨਗਰ ਪਾਲਿਕਾ ਕੋਲ ਆਉਂਦਾ, ਨਗਰ ਪਾਲਿਕਾ ਫਿਰ ਖਰਚ ਕਰਦੀ ਆ। ਅਗਰ ਉਹ ਇੱਦਾਂ ਹੀ ਖਰਚ ਕਰੀ ਜਾਊਗੀ ਤਾਂ ਨਕੋਦਰ ਦਾ ਵਿਕਾਸ ਕਦੀ ਵੀ ਨਹੀਂ ਹੋ ਸਕਦਾ।
ਤੇ ਤੁਹਾਨੂੰ ਮੈਡਮ ਇਸ ਮਹੱਲੇ 'ਚ ਪੈਸੇ ਟੈਲਾਂ ਲੱਗੀਆਂ, ਤੁਹਾਨੂੰ ਪਤਾ ਇੱਥੇ ਕਿੰਨੇ ਪੈਸੇ ਲੱਗੇ ਆ?
ਦੇਖੋ ਜੀ,
ਕੁਛ ਨਹੀਂ ਪਤਾ ਹਨਾ? ਕੋਈ ਬੋਰਡ ਲੱਗਾ ਸੀ ਇੱਥੇ ਆ ਮਟੀਰੀਅਲ ਪੈਣਾ ਇੰਨਾ ਇਹਦੀ ਅਮਾਉਂਟ ਆ, ਕਿਹੜਾ ਠੇਕੇਦਾਰ, ਕੋਈ ਤੋਂ ਬੋਰਡ ਲੱਗਾ ਦੇਖਿਆ ਤੁਸੀਂ? ਕੁਛ ਨਹੀਂ ਲੱਗਾ ਸੀ।
ਹੂੰ ਦੇਖੋ, ਅਗਰ ਕੋਈ ਕੰਮ ਕਰਦੇ ਆ ਤਾਂ ਉੱਥੇ ਕੋਈ ਬੋਰਡ ਨਹੀਂ ਲਗਾਇਆ ਜਾਂਦਾ। ਮਹੱਲਾ ਵਾਸੀ ਵੀ ਕਹਿ ਰਹੇ ਆ, ਅਸੀਂ ਵੀ ਕਹਿ ਰਹੇ ਹਾਂ ਕਿ ਜੋ ਵੀ ਕੰਮ ਕਰੋ ਉੱਥੇ ਬੋਰਡ ਲਗਾਓ, ਬੋਰਡ ਦੇ ਉੱਤੇ ਪ੍ਰੋਪਰ ਨਾਮ ਲਿਖਿਆ ਹੋਵੇ, ਉਹ ਕੰਮ ਕਿਹੜਾ ਵਾ, ਕਿੰਨੀ ਦੇਰ 'ਚ ਹੋਣਾ ਵਾ, ਕੀ ਉਹਦੀ ਗਰੰਟੀ ਆ। ਨਹੀਂ ਤਾਂ ਇੱਦਾਂ ਤਾਂ ਪੈਸੇ ਸਾਰੇ ਵੇਸਟ ਹੋ ਹੀ ਜਾਣੇ ਆ।
ਆਪ ਸਭ ਨੇ ਇਹ ਵੀਡੀਓ ਦੇਖ ਲਈ ਹੋਣੀ ਆ ਕਿ ਨਗਰ ਪਾਲਿਕਾ ਦੀ ਕੀ ਜ਼ਿੰਮੇਵਾਰੀ ਆ, ਉਹ ਤੁਸੀਂ ਦੇਖ ਲਈ ਆ ਕਿ ਲੱਖਾਂ ਰੁਪਏ ਤਨਖਾਹ ਲੈਂਦੇ ਆ ਆਪਣੇ ਟੈਕਸ ਦੇ ਵਿੱਚੋਂ। ਕੀ ਤੁਸੀਂ ਦੱਸੋ ਵਿੱਚ?
ਹਾਂਜੀ, ਮੈਂ ਵੀ ਇਹੀ ਕਹਿਣਾ ਚਾਹੁੰਦਾ ਵਾਂ ਕਿ ਅਹ, ਜੋ ਵੀ ਉੱਥੇ ਕੰਮ ਹੋਇਆ ਵਾ, ਉਹਦੇ ਉਹਨੂੰ ਬੜੀ ਲਾਪਰਵਾਹੀ ਨਾਲ ਕੀਤਾ ਗਿਆ ਵਾ ਤੇ ਇਹ ਜਨਤਾ ਦੇ ਟੈਕਸ ਦਾ ਪੈਸਾ ਵਾ। ਅਸੀਂ ਬਾਰ-ਬਾਰ ਕਈ ਵਾਰੀ ਇਹਨਾਂ ਨੂੰ ਕਿਹਾ ਕਿ ਉੱਥੇ ਬੋਰਡ ਲਗਾਓ ਤਾਂ ਕਿ ਲੋਕਾਂ ਨੂੰ ਪਤਾ ਹੋਵੇ ਕਿ ਇਹ ਕੰਮ ਕਿੰਨੇ ਦਾ ਹੋ ਰਿਹਾ, ਇਹਦੀ ਗਾਰੰਟੀ ਕੀ ਆ, ਇਹਦੇ ਕੰਮ ਕੌਣ ਕਰ ਰਿਹਾ ਵਾ, ਇਹ ਮਿਆਦ ਕਿੰਨੀ ਹੈ ਇਹਦੀ। ਮਤਲਬ ਅਸੀਂ ਕਈ ਵਾਰੀ ਕਹਿ ਕੇ ਹਾਰ ਗਏ ਆ, ਪਰ ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਮੰਨੀ, ਕਦੀ ਕੋਈ ਬੋਰਡ ਨਹੀਂ ਲਗਾਉਂਦੇ ਹੈਗੇ।
ਇਹ ਤਾਂ ਮਾਨਯੋਗ ਮੈਡਮ ਇੰਦਰਜੀਤ ਕੌਰ ਮਾਨ, ਜੋ ਆਪਣੇ ਹਲਕੇ ਦੇ ਐਮਐਲਏ ਆ, ਤੇ ਉਹਨਾਂ ਨੂੰ ਵੀ ਅਪੀਲ ਕਰਦੇ ਆ ਇਸ ਵੀਡੀਓ ਰਾਹੀਂ ਕਿ ਜਿਨ੍ਹਾਂ ਨੇ ਵੀ ਇਸ ਕੰਮ ਨੂੰ ਕੀਤਾ, ਉਹਨਾਂ ਦਾ ਲਾਇਸੈਂਸ ਠੇਕੇਦਾਰ ਦਾ ਰੱਦ ਕੀਤਾ ਜਾਵੇ।
ਹਾਂਜੀ,
ਜਿਹੜੇ ਅਧਿਕਾਰੀ ਟੈਂਡਰ ਦੇ ਵਿੱਚ ਸ਼ਾਮਲ ਆ, ਉਹਨਾਂ ਨੂੰ ਜੁਰਮਾਨਾ ਵੀ ਲਾਇਆ ਜਾਵੇ, ਜਿਨ੍ਹਾਂ ਨੇ ਜ਼ਿੰਮੇਵਾਰੀ ਇਦਾਂ ਦੀ ਕੀਤੀ ਹੈ।
ਬਿਲਕੁਲ। ਤੇ ਉਮੀਦ ਆ ਕਿ ਤੁਹਾਨੂੰ ਅਹ, ਸਾਡਾ ਕੰਮ ਪਸੰਦ ਆ ਰਿਹਾ ਹੋਵੇਗਾ। ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਅਸੀਂ ਅਹ, ਸੱਚਾਈ ਦੇ ਰਸਤੇ ਚੱਲ ਕੇ ਸੱਚੀ ਗੱਲਾਂ ਦੱਸੀਏ। ਇਸ ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਹਾਡਾ ਬਹੁਤ ਬਹੁਤ ਧੰਨਵਾਦ।